ਮੈਂ ਕਥਾ ਸ਼ੁਰੂ ਕਰਨ ਤੋਂ ਪਹਿਲਾਂ, ਫਤਿਹ ਬੁਲਾਉਣ ਤੋਂ ਪਹਿਲਾਂ ਇੱਕ ਬੇਨਤੀ ਕਰਨ ਲੱਗਿਆ ਕਿ ਕਿਰਪਾ ਕਰਕੇ ਤਵੱਜੋ ਦਿਓ। ਘਰਾਂ ਵਿੱਚ ਬੈਠ ਕੇ ਜੋ ਸੰਗਤ ਆਵਾਜ਼ ਸੁਣ ਰਹੇ ਨੇ, ਮੈਂ ਉਹਨਾਂ ਦੇ ਚਰਨਾਂ ਵਿੱਚ ਵੀ ਬੇਨਤੀ ਕਰਾਂਗਾ, ਕਿਰਪਾ ਕਰਕੇ ਬੇਨਤੀ ਸੁਣਿਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਚਨ ਨੇ, ਬਾ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਬਾ ਬਾਣੀਆਂ, ਬਾ ਬਾਣੀਆਂ ਦਾ ਅਰਥ ਹੈ ਸਾਡੇ ਜਿਹੜੇ ਵੱਡੇ ਵਡੇਰੇ ਨੇ, ਸਾਡੇ ਬਾਬੇ ਨੇ, ਸਾਡੇ ਗੁਰੂ ਸਾਹਿਬਾਨ ਨੇ। ਬਾ ਬਾਣੀਆਂ ਕਹਾਣੀਆਂ, ਜਿਹੜੀਆਂ ਬਾ ਬਾਣੀਆਂ ਨੇ ਨਾ, ਬਾਬਿਆਂ ਦੀਆਂ ਕਹਾਣੀਆਂ ਨੇ ਜਿਹੜੀਆਂ, ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹ ਪੁੱਤ ਸਪੁੱਤ ਕਰੇਣ। ਜਦੋਂ ਇੱਕ ਬੱਚਾ ਜਨਮ ਲੈਂਦਾ ਤੇ ਮਾਤਾ ਪਿਤਾ ਕਹਿੰਦੇ ਨੇ ਸਾਡੇ ਘਰ ਪੁੱਤ ਹੋਇਆ, ਉਹ ਪੁੱਤ ਕੁਪੁੱਤ ਬਣੇਗਾ ਜਾਂ ਸਪੁੱਤਰ ਬਣੇਗਾ, ਇਹ ਉਹਦੀ ਸੰਗਤ ਜਿਹੜੀ ਹੈ ਉਹਦੇ ਤੇ ਉਹਦੇ ਨਾਲ ਗੱਲ ਬਣੇਗੀ। ਉਹ ਸੰਗਤ ਦੱਸੇਗੀ ਕਿ ਪੁੱਤ ਨੇ ਸਪੁੱਤ ਬਣਨਾ ਹੈ ਕਿ ਕਪੁੱਤ ਬਣਨਾ ਹੈ। ਤੇ ਜੇ ਤੇ ਪੁੱਤ ਦੀ ਸੰਗਤ ਮਾੜੀ ਹੋਈ, ਜੇ ਪੁੱਤ ਨਸ਼ੇੜੀਆਂ ਦੀ ਸੰਗਤ ਵਿੱਚ ਬਹਿ ਗਿਆ, ਜੇ ਪੁੱਤ ਜੁਆਰੀਆਂ ਦੀ ਸੰਗਤ ਵਿੱਚ ਬਹਿ ਗਿਆ, ਜੇ ਪੁੱਤ ਮਾੜੇ ਕਰਮ ਕਰਨ ਵਾਲਿਆਂ ਦੀ ਸੰਗਤ ਬਹਿ ਵਿੱਚ ਬਹਿ ਗਿਆ, ਤੇ ਮਾਫ ਕਰਿਓ ਉਹ ਪੁੱਤ ਕਪੁੱਤ ਬਣ ਜਾਏਗਾ। ਉਹ ਪੁੱਤ ਜਿਹੜਾ ਹੈ ਉਹ ਕਪੂਤ ਬਣੇਗਾ, ਕਪੁੱਤ ਬਣੇਗਾ। ਉਹ ਤੁਹਾਡੀ ਸੰਭਾਲ ਨਹੀਂ ਕਰੇਗਾ, ਉਹ ਬਜ਼ੁਰਗੀ ਵਿੱਚ ਤੁਹਾਨੂੰ ਠੋਕਰਾਂ ਮਾਰੇਗਾ, ਨਸ਼ੇ ਕਰੇਗਾ, ਘਰ ਦੇ ਭਾਂਡੇ ਵੇਚ ਦੇਵੇਗਾ, ਮਾਤਾ ਪਿਤਾ ਨੂੰ ਧੱਕੇ ਮਾਰੇਗਾ। ਉਹ ਸੰਸਾਰ ਦੇ ਵਿੱਚ ਨਾਮ ਤੇ ਕੀ ਰੋਸ਼ਨ ਕਰਨਾ ਹੈ, ਪਰਿਵਾਰ ਡੋਬ ਕੇ ਰੱਖ ਦੇਵੇਗਾ। ਪਰ ਜੇ ਪੁੱਤ ਨੂੰ ਚੰਗੀ ਸੰਗਤ ਮਿਲ ਗਈ, ਜੇ ਪੁੱਤ ਗੁਰਦੁਆਰੇ ਆਉਣ ਲੱਗ ਗਿਆ, ਜੇ ਪੁੱਤ ਗੁਰਬਾਣੀ ਪੜ੍ਹਨ ਲੱਗ ਗਿਆ, ਜੇ ਪੁੱਤ ਸੰਗਤ ਦੀ ਸੇਵਾ ਵਿੱਚ ਜੁੜ ਗਿਆ, ਜੇ ਪੁੱਤ ਗੁਰ ਇਤਿਹਾਸ, ਸਿੱਖ ਇਤਿਹਾਸ, ਆਪਣੇ ਵੱਡੇ ਵਡੇਰਿਆਂ ਦੇ ਇਤਿਹਾਸ ਨੂੰ ਸੁਣਨ ਲੱਗ ਗਿਆ, ਪੜ੍ਹਨ ਲੱਗ ਗਿਆ, ਉਹ ਪੁੱਤ ਬਣੇਗਾ ਸਪੂਤ, ਸਪੁੱਤਰ ਬਣੇਗਾ। ਤੇ ਸਪੁੱਤਰ ਜਦੋਂ ਬਣੇਗਾ, ਉਹ ਬਾਬਾ ਜੀਵਨ ਸਿੰਘ ਵਾਂਗ ਆਪਣਾ ਵੀ ਨਾਮ ਰੌਸ਼ਨ ਕਰੇਗਾ ਤੇ ਮਾਤਾ ਪਿਤਾ ਦਾ ਵੀ ਨਾਮ ਰੌਸ਼ਨ ਕਰੇਗਾ। ਉਹ ਬਿਰਧ ਆਸ਼ਰਮ ਨਹੀਂ ਛੱਡਣ ਜਾਏਗਾ ਮਾਤਾ ਪਿਤਾ ਨੂੰ। ਚੇਤੇ ਰੱਖਿਓ, ਬਾਹਰ ਰੁਲਦੇ ਮਾਂ-ਬਾਪ ਨੂੰ ਵੀ, ਕਿਸੇ ਦੇ ਮਾਂ-ਬਾਪ ਨੂੰ ਵੀ ਆਪਣੇ ਘਰ ਲੈ ਆਏਗਾ ਕਿ ਜਿੱਦਾਂ ਦਾ ਮੇਰਾ ਮਾਂ-ਬਾਪ ਉੱਦਾਂ ਦੇ ਤੁਸੀਂ ਹੋ, ਮੈਂ ਤੁਹਾਡੀ ਸੇਵਾ ਕਰਾਂਗਾ। ਪੁੱਤ ਕਪੁੱਤ ਬਣਾਉਣੇ ਨੇ ਕਿ ਸਪੁੱਤ ਬਣਾਉਣੇ ਨੇ, ਇਹ ਮਾਤਾ ਪਿਤਾ ਤੇ ਨਿਰਭਰ ਕਰਦਾ ਹੈ। ਤੇ ਜੇ ਪੁੱਤਰ ਨੂੰ ਚੰਗੀ ਸੰਗਤ ਵਿੱਚ ਲੈ ਕੇ ਆਓਗੇ, ਗੁਰੂ ਕੀ ਸੰਗਤ ਵਿੱਚ ਲੈ ਕੇ ਆਓਗੇ, ਉਹਨੂੰ ਬਾਬਾਣਿਆਂ ਦੀਆਂ ਕਹਾਣੀਆਂ ਨਾਲ ਜੋੜੋਗੇ, ਤੇ ਬੇਨਤੀ ਕਰਾਂ ਫਿਰ ਪੁੱਤ ਸਪੁੱਤਰ ਬਣਨਗੇ, ਆਪਣਾ ਵੀ ਨਾਮ ਰੋਸ਼ਨ ਕਰਨਗੇ ਤੇ ਮਾਤਾ ਪਿਤਾ ਦਾ ਵੀ ਨਾਮ ਉੱਚਾ ਕਰਨਗੇ। ਇਸ ਕਰਕੇ ਮੈਂ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਬਾ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਬਾਬਿਆਂ ਦੀਆਂ ਕਹਾਣੀਆਂ ਪੁੱਤਰਾਂ ਨੂੰ ਸਪੁੱਤਰ ਬਣਾ ਦਿੰਦੀਆਂ। ਇਸ ਕਰਕੇ ਉੱਦਮ ਕਰੀਏ, ਘਰਾਂ ਦੇ ਕੰਮ ਸੰਕੋਚ ਦੇ ਸਮੇਟਦੇ ਹੋਏ ਆਓ ਕੁਝ ਸਮਾਂ ਗੁਰੂ ਕੀ ਗੋਦ ਵਿੱਚ ਬੈਠੀਏ, ਆਪਣੇ ਵੱਡੇ ਵਡੇਰਿਆਂ ਦੀ, ਗੁਰੂ ਸਾਹਿਬਾਂ ਦੀ ਜਿਹੜੀ ਇਤਿਹਾਸ ਹੈ, ਕਥਾ ਕਹਾਣੀ ਹੈ, ਉਹਦੇ ਨਾਲ ਜੁੜਨ ਦਾ ਯਤਨ ਕਰੀਏ। ਆਓ ਅਸੀਸ ਦਿਓ।